ਪਠਾਨਕੋਟ ਦੇ ਪਿੰਡ ਜਸਵਾਲੀ ਨੇੜੇ ਉਸ ਸਮੇਂ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਬਟਾਲਾ ਦੇ ਗੁਰਦੁਆਰਾ ਸ਼੍ਰੀ ਬਾਰਠ ਸਾਹਿਬ ਵਿਖੇ ਮੱਥਾ ਟੇਕ ਕੇ ਪਰਤ ਰਹੇ ਪਿਓ ਧੀ ਦੀ ਕਾਰ ਨਹਿਰ ਵਿੱਚ ਡਿੱਗ ਗਈ, ਜਿਸ ਕਾਰਨ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ। ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਹਾਦਸੇ ਦਾ ਪਤਾ ਲੱਗਾ ਤਾਂ ਉਹ ਤੁਰੰਤ ਉਹਨਾਂ ਨੂੰ ਬਚਾਉਣ ਲਈ ਨਹਿਰ ਦੇ ਕੰਢੇ ਪਹੁੰਚੇ, ਜਿੱਥੋਂ ਉਹਨਾਂ ਨੇ ਪਿਤਾ ਨੂੰ ਤਾਂ ਜ਼ਿੰਦਾ ਬਾਹਰ ਕੱਢ ਲਿਆ, ਪਰ ਧੀ ਦੀ ਡੁੱਬਣ ਕਾਰਨ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਜਿਸ ਵਿਅਕਤੀ ਨੂੰ ਲੋਕਾਂ ਨੇ ਬਚਾਇਆ ਹੈ, ਉਹ ਪੰਜਾਬ ਪੁਲਿਸ ਵਿੱਚ ਏਐਸਆਈ ਦੇ ਅਹੁਦੇ ਤੇ ਤਾਇਨਾਤ ਹੈ।
ਬੜਾ ਮੰਦਭਾਗਾ ਹਾਦਸਾ ਹੈ ਜੀ ਇਹ। ਤੇ ਅ, ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ ਦੀ, ਉਹ ਬਾਠ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇੱਧਰਲੇ ਪਾਸੇ, ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਇੱਕ ਕਾਰ ਆ, ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਹੈ ਡਿੱਗ ਗਈ ਆ। ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ, ਫਾਰਮ ਵੀ ਹੈਗੇ ਇੱਥੇ, ਡੇਰੇ ਵੀ ਆ, ਉਹ ਵੀ ਪਹੁੰਚੇ ਆ। ਜਦੋਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ਏਐਸਆਈ ਤੈਨਾਤ ਆ। ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਜ਼ਿਆ- ਕਾਫੀ ਜ਼ਿਆਦਾ ਸੀ, ਕਾਰ ਜਿਹੜੀ ਉਹ ਡਰੋਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ ਅਠਾਰਾਂ ਸਾਲ ਦੀ ਆ ਤੇ ਦੋਨੋਂ ਬਾਪ ਤੇ ਬੇਟੀ ਆ। ਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ ਉਹ ਉਹਨਾਂ ਦੀ ਹਾਲਤ ਕਿਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਿਆ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਅ, ਅ, ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ,
ਚਲਾ ਕੌਣ ਰਿਹਾ ਸੀ?
ਫਾਦਰ ਉਹਦੇ ਚਲਾ ਰਹੇ ਸੀ। ਫਾਦਰ।
ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਸਵੇਰ ਦੀ?
ਸਵੇਰੇ ਤਕਰੀਬਨ ਦਸ, ਸਾਢੇ ਨੌ, ਸਾਢੇ ਨੌ, ਦਸ ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਜਿਹੜੀ ਹੈਗੀ ਆ, ਘਟਨਾ ਵਾਪਰੀ ਹੈ ਜੀ।
ਸਰ, ਉਹ ਪਤਾ ਲੱਗਿਆ ਕਿ ਬਟਾਲੇ ਤੋਂ ਜਾ ਰਹੇ ਸੀਗੇ, ਲੇਕਿਨ ਉਹ ਬਾਹਰ
ਇੱਕ ਇਹਨਾਂ ਦੇ ਰਿਸ਼ਤੇਦਾਰ ਹੈਗੇ, ਇੱਥੇ ਨਜ਼ਦੀਕ ਹੀ ਪਿੰਡ ਆ। ਇੱਕ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੀ ਬੇਸਿਕਲੀ ਲੜਕੀ ਦੀ ਮਾਸੀ ਆ, ਇੱਥੇ ਰਹਿੰਦੀ ਨਜ਼ਦੀਕ, ਉਹਨਾਂ ਦੇ ਪਾਸ ਲੜਕੀ ਆਈ ਹੋਈ ਸੀ ਕੁਝ ਦਿਨ ਤੋਂ ਰਹਿਣ ਵਾਸਤੇ। ਤੇ ਬਾਠ ਸਾਹਿਬ ਜਿਹੜੇ ਹੈਗੇ ਆ ਸਾਡੇ ਬੜੇ ਪਠਾਨਕੋਟ ਦੇ ਪ੍ਰਸਿੱਧ ਇਤਿਹਾਸਕ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਹੈਗੇ ਆ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।